ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦੇ? ਠੀਕ ਠਾਕ ਹੋ? ਲਓ ਜੀ, ਆਪਾਂ ਲਾ ਤਾ ਕਬੂਤਰਾਂ ਮੂਹਰੇ ਨਵਾਂ ਜਾਲ ਵੱਡਾ ਕਰਕੇ। ਬਾਕੀ ਆਪਾਂ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਆਪਣੀ ਜਾਲ 'ਚ ਸਦਰੀ, ਇੰਨਾ ਉੱਚਾ ਜਾਲ ਹੱਥ ਵੀ ਟੱਚ ਹੁੰਦਾ ਆਪਣਾ। ਆਪਣੇ ਲਾਤੀਆਂ ਬੱਚਿਆਂ ਨੂੰ ਟੋਕਰੀਆਂ। ਇੱਧਰ ਵੀ ਇੱਕ ਨੇ ਆਪਣੇ ਧਰ ਲਏ ਆਂਡੇ, ਇੱਕ ਆਹ ਇੱਧਰ ਧਰਿਆ ਹੋਇਆ। ਇਹ ਆਪਾਂ ਲਾਈਆਂ ਸੀ ਨਵੀਆਂ ਜੋੜੀਆਂ, ਤੇ ਪਹਿਲਾਂ ਖੁੱਡਾ ਖੁੱਲ੍ਹਾ ਹੀ ਸੀ ਇਹ, ਫਿਰ ਵਿਚਾਲੇ ਦੋ ਪਾਸੇ ਬਣਾਤੇ। ਉਧਰ ਵੀ ਜੋੜੇ ਛੱਡੇ ਹੋਏ ਨੇ, ਇਹ ਵੀ ਜੋੜੇ ਛੱਡੇ ਹੋਏ ਨੇ। ਇਹ ਆਪਾਂ ਕੀਤਾ ਖੁੱਡਿਆਂ ਦਾ ਨਵਾਂ ਕੰਮ, ਟੋਕਰੀਆਂ ਲਾਈਆਂ ਇੱਧਰ। ਤੇ ਦੱਸੋ ਬਾਕੀ ਕਿੰਨੇ ਕਿਹੜੇ ਬਾਈ ਨੇ ਲਾ ਤੇ ਨਵੇਂ ਜੋੜੇ। ਆਪਾਂ ਇਹਦਾ ਕਰਤਾ ਕੰਮ, ਜੋੜੇ ਨਵੇਂ ਲਾਤੇ। ਉਧਰ ਦੂਜੇ ਆਪਣੇ ਇੱਕ ਆਹ ਬੈਠਾ ਹੈ ਆਪਣਾ ਆਂਡਿਆਂ ਤੇ। ਕੁਛ ਕੁ ਨੇ ਧਰ ਲਏ ਆਂਡੇ, ਬਾਕੀ ਧਰ ਲੈਣਗੇ। ਇੱਧਰ ਨਹੀਂ ਧਰੇ ਇਹਨਾਂ ਨੇ ਹਾਲੇ। ਹਾਂ ਉਸਤਾਦ।
ਰੱਤਾ ਬਾਈ, ਜਿਹੜਾ ਰੱਤਾ ਆਪਣਾ,
ਹਾਂ।
ਉਹਦਾ ਬੱਚਾ ਫਿਰਦਾ ਹੈ ਜੀ।
ਅੱਛਾ, ਰੱਤੇ ਦਾ ਬੱਚਾ ਫਿਰਦਾ ਹੈ।
ਹੂੰ ਫਿਰਦਾ, ਜਿਹੜਾ ਗਿਫਟ ਕੀਤਾ ਸੀ ਆਪਾਂ ਨੂੰ।
ਅੱਛਾ,
ਹੂੰ ਬਹੁਤ ਫੱਟ ਉੜਦਾ।
ਫਿੱਟ ਉੜਦਾ ਪੂਰਾ।
ਹੂੰ।
ਲੈ ਵੀ ਰੱਤਾ ਹੋਇਆ ਸੀ ਆਪਾਂ ਨੂੰ ਗਿਫਟ, ਤੁਹਾਨੂੰ ਦਿਖਾਉਂਦੇ ਆ ਰੱਤਾ ਕਿਹੜਾ ਸੀਗਾ। ਉਹ ਬੈਠਾ, ਉਹ ਬੈਠਾ ਰੱਤਾ ਆਪਣਾ। ਇਹ ਹੋਇਆ ਸੀ ਗਿਫਟ ਆਪਾਂ ਨੂੰ, ਤੇ ਬੱਚਾ ਇਹਦਾ ਉੱਡਦਾ ਆਪਣਾ। ਬਾਕੀ ਤੁਹਾਨੂੰ ਉਹ ਉੱਧਰ ਦਿਖਾਉਂਦੇ ਆ ਇੱਕ ਵੈਰਾਈਟੀ।
ਵੱਟ ਬਹੁਤ ਅੱਜ ਯਾਰ, ਮੀਂਹ ਪਿਆ ਆਪਣੇ, ਹੋਰ ਪਾਸੇ ਪੈ ਗਿਆ ਸਾਰੇ। ਇੱਧਰ ਦਿਖਾਉਣਾ ਤੁਹਾਨੂੰ ਇੱਕ ਆਈਟਮ। ਹੂੰ ਲਓ ਵੀ ਮਿੱਤਰੋ, ਜਿਹੜਾ ਹੋ ਬੈਠਾ ਵਾ ਉਹ ਆਪਾਂ ਲਾਇਆ ਸੀ ਪਹਿਲਾਂ ਹੱਥ ਤੇ। ਇੱਕ ਉਹ ਬੈਠਾ ਦੋ ਨੰਬਰ ਤੇ ਲਾਲ ਘੰਡਾ ਦੇ ਇੱਧਰ ਚਿੱਟੇ ਦੇ ਵਿਚਾਲੇ, ਇੱਕ ਉਹ ਉੱਤੇ ਬੈਠਾ ਖੂੰਜੇ 'ਚ। ਇਹ ਆਪਾਂ ਪਹਿਲਾਂ ਹੱਥ ਤੇ ਗਜਾਏ ਸੀਗੇ। ਉਹ ਤੋਂ ਬਾਅਦ ਫਿਰ ਥੋੜ੍ਹਾ ਘਰੇ ਕੰਮ ਚੱਲਣ ਕਰਕੇ ਫਿਰ ਸਾਂਭ ਸੰਭਾਲ ਘੱਟ ਗਈ ਸੀਗੀ, ਬਿਜੀ ਹੋ ਗਏ ਹੋਰ ਪਾਸੇ। ਫਿਰ ਉਸ ਤੋਂ ਬਾਅਦ ਹੁਣ ਦੁਬਾਰਾ ਕੋਈ ਬੱਚਾ ਹੋਰ ਰੱਤੇ ਦਾ ਦੇਖਾਂਗੇ, ਰੱਤੇ ਦਾ ਬੱਚਾ ਲਾਵਾਂਗੇ ਹੱਥ 'ਤੇ। ਲੈ ਵੀ ਮਿੱਤਰਾ ਦਿਖਾ ਆਪਣਾ ਓਏ,
ਆਹ ਬਈ ਡੱਬੇ ਹੱਥ ਤੇ ਲਾਏ ਹੋਏ ਸੀ ਸਾਡੇ ਬੰਦੇ ਦੇ, ਡੈਰੀ 'ਚ ਜਾਣ ਕਰਕੇ ਤੇ ਮਿਸਤਰੀ ਲੱਗਣ ਕਰਕੇ ਘਰੇ, ਤੇ ਫਿਰ ਇਹ ਡੱਬੇ ਬਾਈ ਅਸੀਂ ਖੁੱਡੇ 'ਚ ਉੱਪਰ ਸੱਟ ਤੇ, ਤੇ ਬਾਈ ਨੇ ਹੱਥ ਤੇ ਲਾਏ ਸੀ ਪ੍ਰਗਟ ਨੇ। ਤੇ ਹੁਣ ਇਹ ਇੱਕ ਹੋ ਬੈਠਾ ਬਾਈ, ਇਹ ਡੱਬੇ ਬੱਚੇ ਸੀ ਸਾਡੇ ਤੇ ਘਰੇ ਰੱਖੇ ਸੀ ਅਸੀਂ ਸਾਂਭਣ ਨੂੰ।
ਇੱਕ ਉਹ ਬੈਠਾ ਖੂੰਜੇ 'ਚ ਉੱਤੇ। ਹਾਂ, ਇਹ ਬਾਹਰ ਬੂਰ ਵੀ ਨਹੀਂ ਛੱਡੇ ਸੀ, ਸਤਰੀ 'ਤੇ ਵੀ ਨਹੀਂ ਲਾਏ, ਹੱਥ 'ਤੇ ਹੀ ਲਾਏ ਸੀਗੇ ਇਹ।
ਅਸੀਂ ਬਸ ਇਹ ਇਹ ਹੱਥ ਤੇ ਹੀ ਰਹਿੰਦੇ ਆ ਬਾਈ। ਹੁਣ ਛੱਡਣ ਕਾਰਨ ਥੋੜ੍ਹਾ ਜਿਹਾ
ਹੁਣ ਛੱਡਣ ਕਾਰਨ ਥੋੜ੍ਹਾ ਜਿਹਾ ਇਹ ਭੁੱਲ ਗਏ, ਆ ਜਾਂਦੇ ਆ ਕਦੇ
ਕਬੂਤਰਾਂ ਦੇ ਵਿੱਚ ਰਹਿਣ ਕਰਕੇ ਉਹ ਜਿਹਾ ਮਾਹੌਲ ਬਣ ਗਿਆ।
ਉੱਤੇ ਰਹਿਣ ਕਰਕੇ ਥੋੜ੍ਹਾ ਮੋਹ ਘਟਾ ਗਏ ਹੁਣ।
ਆਹ ਬਾਈ ਆਪਾਂ ਨੂੰ ਰਸਤੇ ਦਾ ਭਰਾ ਗਿਫਟ ਕੀਤਾ ਸੀ ਬੰਦੇ ਨੇ, ਮਹਾਰਾਜ ਵਾਲੇ ਨੇ, ਤੇ ਆਹ ਗਿਫਟ ਕੀਤਾ ਸੀ ਬਈ ਆਪਾਂ ਨੂੰ। ਇਹ ਵੀ ਇਹ ਵੀ ਆਪਾਂ ਨੂੰ ਉਡਾਉਣ ਨੂੰ ਦਿੱਤਾ ਸੀ, ਘਰੇ ਬਾਜ਼ੀਆਂ ਨਿਬੇੜੀ ਜਾਂਦਾ ਸੀ, ਮੈਂ ਫਿਰ ਬੱਚਿਆਂ ਨੂੰ ਰੱਖ ਲਿਆ ਬਈ ਇਹ ਵੀ ਘਰੇ,
ਇਹ ਵੀ ਆਪਾਂ ਨੂੰ ਗਿਫਟ ਦਿੱਤਾ ਹੋਇਆ।
ਇਹ ਵੀ ਗਿਫਟ ਦਿੱਤਾ। ਤੇ ਇਹ ਹਜੇ ਕਬੂਤਰੀ ਸਾਡੀ ਕੋਈ ਵਿਹਲੀ ਨਹੀਂ ਹੈਗੀ, ਤਾਂ ਕਰਕੇ ਅਸੀਂ
ਜੇ ਜੇ ਕਿਸੇ ਕੋਲ ਹੈਗੀ ਆ ਕਬੂਤਰੀ ਵਿਹਲੀ ਸਾਨੂੰ ਦੱਸ ਦਿਓ,
ਤੇ ਸਾਹ ਅੱਖ ਹੈਗਾ ਵੀਰੇ। ਤੇ ਇਹ ਪਿਓਰ ਬਾਈ ਨੇ ਕਹਿ ਕੇ ਦਿੱਤਾ ਸੀ ਵੀ ਬਰੀਡ ਬਹੁਤ ਚੰਗੀ ਆ ਇਹ, ਤੇ ਬਾਕੀ ਬਈ ਇਹ ਬਲੱਡ ਦੇ ਵਿੱਚ ਪੈਂਦੀ ਆ।
ਆਪਣੇ ਬਲੱਡ 'ਚ ਰਲਦੀ ਆ ਬਾਕੀ।
ਤੇ ਪਰ ਬਾਪੂ ਕਬੂਤਰੀ ਸਿਲੈਕਟ ਨਹੀਂ ਹਜੇ ਕਰਕੇ ਗਿਆ ਇਹਦੇ ਨਾਲ ਕਿਹੜੀ ਲਾਉਣੀ ਆ ਅਸੀਂ, ਤੇ ਉਹ ਵੀ ਕਬੂਤਰੀ ਬਾਪੂ ਕਹਿੰਦਾ ਮੈਂ ਦਊਂਗਾ ਬਾਈ ਇਹਦੇ ਨਾਲ ਲਾਉਣ ਨੂੰ ਤੁਹਾਨੂੰ।
ਸੋ ਸਾਰੇ ਵੀਰਾਂ ਦਾ ਧੰਨਵਾਦ, ਮਿਲਦੇ ਆਪਾਂ ਅਗਲੀ ਵੀਡੀਓ 'ਚ। ਥੋੜ੍ਹੇ ਜਿਹੇ ਕੰਮਕਾਰ ਕਰਕੇ ਬਾਜ਼ੀਆਂ ਦੀ ਅਪਡੇਟ ਵੀ ਨਹੀਂ ਪਾ ਸਕੇ ਅਸੀਂ, ਚਲੋ ਕੋਈ ਗੱਲ ਨਹੀਂ। ਹੁਣ ਤੁਹਾਨੂੰ ਕਬੂਤਰਾਂ ਦੀਆਂ ਬਾ ਵੀਡੀਓ ਪਾਇਆ ਕਰਾਂਗੇ, ਰੋਜ਼ ਵੀਡੀਓ ਆਇਆ ਕਰੂ ਇੱਕ ਨਾ ਇੱਕ ਅੱਧੀ।
ਆਹ ਸਾਡਾ ਸਭ ਤੋਂ ਮਹਾਨ ਕਬੂਤਰ ਬਾਈ।
ਸੁਪਰ ਸਟਾਰ
ਆਹ ਸਾਡਾ ਸੁਪਰਸਟਾਰ ਕਾਲੀ ਪੁੱਸਾ।
ਜਿਹਨੂੰ ਕਿਹਾ ਜਾਂਦਾ ਬਈ, ਨਾ ਕਿਤੇ ਇਹ ਹਰੇ ਹੀ ਆ ਤੇ ਨਾ ਬਈ ਇਹਨੇ ਕਿਤੇ ਟੀਨੇ ਹੁੰਦੇ ਸੀ ਉਦੋਂ ਤੇ ਬਾਜ਼ੀਆਂ ਨਿਮੇੜ ਕੇ ਬਹਿੰਦਾ ਹੁੰਦਾ ਸੀ।
ਹੂੰ ਨਾਲੇ ਉਦੋਂ ਗੇਮ ਵੀ ਹੈ ਨਹੀਂ ਸੀ ਕੋਈ ਫੋਕੇ ਪਾਣੀ ਤੇ।
ਸਾਡੇ ਕੋਲੇ ਇਹ ਫੋਕੇ ਪਾਣੀ ਤੇ ਉੱਡਦਾ ਰਿਹਾ ਬਾਈ। ਇਹਦੇ ਬੱਚਿਆਂ ਨੇ ਬਹੁਤ ਰਿਜ਼ਲਟ ਦਿੱਤਾ, ਦੂਸਰਾ ਤੀਸਰਾ ਬਹੁਤ ਜਿੱਤੀਆਂ ਨੇ ਇਹਨੇ ਬਾਈ ਨੇ ਤੇ ਇਹਦੇ ਪੱਠਿਆਂ ਨੇ
ਇਹ ਸਿਆਣੇ ਬਹੁਤ ਸੀਗੇ, ਚੀੜ ਬਹੁਤ ਕੱਢਦੇ ਨੇ ਇਹ।
ਬਾਈ। ਇਹ ਇਹ ਬਾਈ ਥੱਲੇ ਥੱਲੇ
ਬਹਿੰਦੇ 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 ਬਾਜ਼ੀਆਂ ਨਿਬੇੜੀਆਂ ਵੀ ਇਹਨਾਂ ਨੇ ਲੋਆਂ ਵਾਲੀਆਂ।
ਦੇਖੋ ਕਿੰਨਾ ਲੰਮਾ ਲੰਝਾ ਕਬੂਤਰ ਇਹ। ਹੁਣ ਬੱਚੇ ਨਹੀਂ ਕੱਢਦਾ, ਸਾਡੇ ਕੋਲੇ ਊਂ ਰੱਖਿਆ ਸੀ, ਘਰੇ ਹੁੰਦਾ ਇਹ, ਜਾਲ ਤੇ ਛੱਡ ਦਈਦਾ। ਤੇ
ਇਹ ਸਾਡਾ ਖੁੱਡਿਆਂ ਦਾ ਸਭ ਤੋਂ ਮਹਿਣਾ ਪੁਰਾਣਾ ਕਬੂਤਰ ਇਹ ਰਹਿ ਗਿਆ ਆਪਣੇ ਕੋਲ, ਹੈ ਨਾ?
ਇਹ ਰਹਿ ਗਿਆ ਜੀ। ਹਾਂ, ਇਹਦੀ ਬਰੀਡ ਹਜੇ ਸਾਡੇ ਕੋਲੇ ਹੈਗੀ ਵਿੱਚ ਵਿੱਚ ਤੇ ਸਾਂਭੇ ਨਹੀਂ ਗਏ ਬਾਈ, ਬਾਹਲੇ ਵੰਡਦੇ ਤੇ ਜਿਹੜਾ ਕੋਈ ਆ ਜਾਂਦਾ ਸੀ ਅਸੀਂ ਜਵਾਬ ਨਹੀਂ ਸੀ ਦਿੰਦੇ ਬਾਈ ਉਹਨਾਂ ਚ ਤੋਂ।
ਇਹ ਕਬੂਤਰ ਸਾਡਾ ਕੁਛ ਕੁ ਸਾਤੋਂ ਸਾਂਭੀ ਨਹੀਂ ਗਏ ਯਾਰ, ਲਿਹਾਜ਼ਾਂ ਫਿਆਜ਼ਾਂ 'ਚ ਬਾਹਲੇ ਖਰਾਬ ਕਰਤੇ, ਬਾਹਲੇ ਵੰਡੇ ਗਏ। ਉਦੋਂ ਅਕਲ ਨਹੀਂ ਸੀ ਹੈਗੀ, ਵੱਡੀ ਗੱਲ ਤਾਂ ਇਹ ਆ।
ਆਹ ਦੇਖ ਲਓ ਬਈ, ਆਹ ਆ। ਤੇ ਹੁਣ ਤਾਂ ਇਹ ਹੁਣ ਤਾਂ ਇਹ ਡਾਰੀ ਵੀ ਪੁੱਛ ਕੇ ਮਾਰਦਾ ਕਬੂਤਰ
ਨਹੀਂ ਸਾਡੇ ਕੋਲ ਤਾਂ ਬਲੱਡ ਆਪਦੇ ਬਹੁਤ ਸੀਗਾ, ਮਿਲਦਾ ਵੀ ਆ, ਗੁੜਕਦਾ ਵੀ ਆ, ਪਰ ਆਂਡੇ ਨਹੀਂ ਧਰਾਉਂਦਾ ਹੁਣ, ਫਿਰ ਉਮਰ ਬਾਹਲੀ ਹੋ ਗਈ।
ਬਾਈ। ਇਹ ਫੋਕੇ ਪਾ ਇਹ ਉਹ ਟਾਈਮ 'ਚ ਫੋਕੇ ਪਾਣੀ ਤੇ ਉੜਿਆ ਹੋਇਆ ਨਲਕੇ ਵਾਲੇ ਤੇ ਬਾਈ।
ਹੂੰ ਨਲਕੇ ਵਾਲੇ ਪਾਣੀਆਂ 'ਤੇ ਉੱਡਿਆ ਹੋਇਆ ਇਹ, ਕੁਛ ਨਹੀਂ ਸੀ ਸੀ ਉਸ ਤੋਂ
ਸਾਡੇ ਕੋਲੇ ਪਾਣੀ ਪੂਣੀ ਕੋਈ ਨਹੀਂ ਸੀ ਉਹ, ਤੇ ਜਿੱਥੇ ਹੀ ਛੱਡ ਦਿੰਦੇ ਸੀ ਮੈਦਾਨ ਖਾਲੀ ਕਰਕੇ ਉਤਰਦਾ ਸੀ।
ਖਾਲੀ ਕਰਕੇ ਉਤਰਦਾ ਸੀ। ਉਹ ਤੋਂ ਬਾਅਦ ਫੇਰ ਬਾਈ ਚੇਤੂ ਦੀਪਗੜ੍ਹ ਨੂੰ ਉਸਤਾਦ ਧਾਰਿਆ ਸੀ, ਫੇਰ ਪਾਣੀ ਪੂਣੀ ਦਾ ਪਤਾ ਲੱਗਣ ਲੱਗਿਆ ਸਾਨੂੰ
ਆਹ ਵੀ ਗਾਹਾਂ ਇਹਦੇ ਪੱਠਿਆਂ 'ਚੋਂ ਪੱਠਾ ਸੀ।
ਇਹ ਵੀ ਇਹਦੀ ਬਲੱਡ ਲੈਣੀ ਆ।
ਹਾਂਜੀ, ਇਹਦੀ ਬਲੱਡ ਲੈਣਾ ਕਾਲੀ ਜਵਾੜੀ ਆ ਤੇ ਇਹਦਾ ਕਾਲਾ ਮੋਰ ਵੀ ਸੀ ਬਈ ਆਦੇ, ਤੇ ਉਹ ਥੋੜ੍ਹਾ ਜਿਹਾ ਘਟ ਗਿਆ। ਇਹ ਚਹਾਨ ਕੇ ਛੱਡਿਆ ਸੀ ਬਈ ਆਪਾਂ, ਛੇਵਾਂ ਹਰ ਗਿਆ ਸੀ ਬਈ ਆਪਣਾ, ਥੋੜ੍ਹਾ ਜਿਹਾ ਸਾਡੇ ਤੋਂ ਗਲਤ ਹੋ ਗਿਆ। ਫਿਰ ਇਹ ਘਰੇ ਹੁਣ ਅਸੀਂ ਬੱਚਿਆਂ ਨੂੰ ਰੱਖ ਲਿਆ।
ਲਓ ਵੀ ਮਿੱਤਰੋ, ਦੇਖ ਲਓ। ਠੀਕ ਆ ਜੀ, ਸਾਰੇ ਵੀਰਾਂ ਦਾ ਧੰਨਵਾਦ। ਬਾਕੀ ਆਪਾਂ ਕੱਲ੍ਹ ਨੂੰ ਬਣਾ ਕੇ ਵੀਡੀਓ ਦੱਸਾਂਗੇ, ਅਤੇ ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।